ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ, ਆਸਾ ਰਾਗ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਕੱਲ੍ਹ 10 ਸ਼ਬਦ ਸੰਪੂਰਨ ਹੋਏ ਸੀ, ਜੋ ਅੱਜ ਪਾਤਸ਼ਾਹ ਜੀ ਅਗਲਾ ਸ਼ਬਦ ਆਰੰਭ ਕਰਦੇ ਹਨ। 459 ਤੇ 60 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਸੁਭਾਇਮਾਨ ਹੈ। ਆਓ ਪਾਤਸ਼ਾਹ ਜੀ ਪੰਚਮ ਪਿਤਾ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ ਜੀ। ਉਠ ਵੰਜ ਵਟੌੜਿਆ, ਤੈ ਕਿਆ ਚਿਤ ਲਾਇਆ, ਮੋਹਲਤ ਪੁੰਨੜੀਆ ਕਿਤ ਕੂੜ ਲਭਾਇਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ, ਉੱਠ ਵੰਜ ਵਟੌੜਿਆ ਤੈ ਕਿਆ ਚਿੱਤ ਲਾਇਆ। ਇਹ ਲਫ਼ਜ਼ ਹੈ ਜਿਹੜਾ ਵਟਾਉ ਤੋਂ ਭਾਵ ਕਿ ਵਾਟ ਤੇ ਚੱਲਣਾ, ਇੱਕ ਵਾਟ ਦਾ ਰਾਹੀ, ਵਾਟ ਦਾ ਪੰਧੀ, ਵਾਟ ਦਾ ਮੁਸਾਫਰ, ਵਾਟ ਦਾ ਰਾਹੀ। ਇਹ ਲਫ਼ਜ਼ ਤਕਰੀਬਨ ਆਪਾਂ ਘੱਟ ਸੁਣਿਆ ਹੋਵੇਗਾ। ਯੰਜੇ ਅਕਸ਼ਰ ਜਿਹੜਾ ਹੈ ਇਹ ਆਮ ਪੰਜਾਬੀ ਬੋਲੀ ਦੇ ਵਿੱਚ ਘੱਟ ਵਰਤਿਆ ਜਾਂਦਾ ਹੈ, ਪਰ ਇਹ ਅਕਸ਼ਰ ਨੂੰ ਆਪਾਂ ਤਕਰੀਬਨ ਬਹੁਤੇ ਲੋਕ ਸਹੀ ਤਰੀਕੇ ਨਾਲ ਨਹੀਂ ਬੋਲਦੇ, ਕਿਉਂਕਿ ਜਿਨ੍ਹਾਂ ਨੇ ਮੁਹਾਰੀ ਦਾ ਅਭਿਆਸ ਕੀਤਾ ਜਾਂਦਾ ਉਹਦੇ ਕਰਕੇ ਸਹੀ ਬੋਲਿਆ ਜਾਂਦਾ ਹੈ। ਇਹ ਅਕਸ਼ਰ ਨੂੰ ਮੂੰਹ ਬੰਦ ਕਰਕੇ ਦੰਦ ਮੀਟ ਕੇ ਬੋਲਣਾ ਪੈਂਦਾ ਹੈ। ਵੰਜ ਯੰਜਾ ਅਕਸ਼ਰ ਹੈ, ङੰਗਾ ਤੇ ञञਾ ਅਕਸ਼ਰ ਦੋਵੇਂ ਨੱਕ ਚੋਂ ਬੋਲੇ ਜਾਂਦੇ ਆ। ਤੇ ਮਹਾਰਾਜ ਜੀ ਇਸ ਲਫ਼ਜ਼ ਦੇ ਦੁਆਰਾ ਉਸ ਭਾਸ਼ਾ ਦੇ ਵਿੱਚ, ਬੋਲੀ ਵਿੱਚ ਮਹਾਰਾਜ ਜੀ ਜਿੱਥੇ ਵੀ ਗਏ ਪਿਆਰਿਓ, ਉਸੇ ਭਾਸ਼ਾ ਵਿੱਚ ਉਹਨਾਂ ਨੇ ਉਪਦੇਸ਼ ਦਿੱਤਾ, ਉਸੇ ਬੋਲੀ ਦੇ ਵਿੱਚ। ਮਹਾਰਾਜ ਦੀ ਬਾਣੀ ਦੇ ਵਿੱਚ ਹਰ ਬੋਲੀ ਹੈ, ਹਰ ਭਾਸ਼ਾ ਹੈ। ਤੇ ਮਹਾਰਾਜ ਜੀ ਇੱਥੇ ਉਸ ਭਾਸ਼ਾ ਦੇ ਵਿੱਚ ਬਚਨ ਕਰਦੇ ਹਨ। ਵਟਾਊ ਤੋਂ ਭਾਵ ਹੁੰਦਾ ਕਿ ਮੁਸਾਫਰ ਜਿਹੜਾ ਪੰਧੀ ਹੁੰਦਾ, ਰਾਹੀ ਹੁੰਦਾ, ਉਹਨੂੰ ਉਹਦਾ ਨਾਂ ਹੈ ਵਟਾਊ, ਵਾਟ ਤੇ ਚੱਲਣ ਵਾਲਾ, ਵਟੋੜੜਿਆ। ਮਹਾਰਾਜ ਜੀ ਕਹਿੰਦੇ ਇਹ ਪਾਂਧੀ, ਇਹ ਰਾਹੀ, ਇਹ ਭੋਲੇ ਰਾਹੀ। ਮਹਾਰਾਜ ਜੀ ਕਹਿੰਦੇ ਤੂੰ ਸਮੇਂ ਨੂੰ ਸੰਭਾਲਣਾ ਕਰ, ਤੈ ਕਿਆ ਚਿੱਤ ਲਾਇਆ। ਕਹਿੰਦੇ ਕਿੱਥੇ ਤੂੰ ਆਪਣਾ ਚਿੱਤ ਜੋੜਿਆ ਹੋਇਆ। ਜਿਵੇਂ ਇੱਕ ਮੁਸਾਫਰ ਹੈ ਨਾ ਜਿਹੜਾ ਰਾਹੀ ਹੈ, ਜੇ ਉਹ ਰਸਤੇ ਦੇ ਵਿੱਚ ਹੀ ਕਿਸੇ ਚੀਜ਼ ਵਿੱਚ ਮਗਨ ਹੋ ਜਾਵੇ ਤਾਂ ਆਪਣਾ ਰਸਤਾ ਜਿਹੜਾ ਖੁੰਝ ਜਾਂਦਾ, ਉਹ ਭੁੱਲ ਜਾਂਦਾ, ਉਹ ਪੈਂਡਾ ਤੈਅ ਨਹੀਂ ਕਰ ਸਕਦਾ। ਜੇ ਉੱਥੇ ਹੀ ਮਗਨ ਹੋ ਜਾਵੇ ਉਹ ਆਪਣੀ ਵਾਟ ਤੋਂ ਖੁੰਝ ਜਾਂਦਾ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਹੇ ਮਨੁੱਖ, ਹੇ ਜੀਵ, ਤੂੰ ਵੀ ਇਸ ਸੰਸਾਰ ਦੇ ਉੱਤੇ ਮੁਸਾਫਰ ਖਾਨੇ ਦੀ ਤਰ੍ਹਾਂ ਮੁਸਾਫਰ ਹੈ, ਇੱਕ ਰਾਹੀ ਹੈ, ਤੇ ਤੂੰ ਵੀ ਇਸ ਮੱਧ ਦੇ ਵਿੱਚ ਸੰਸਾਰੀ ਪਦਾਰਥਾਂ ਦੇ ਵਿੱਚ ਆਪਣਾ ਪੈਂਡਾ ਜਿਹੜਾ ਉਹਨੂੰ ਭੁੱਲ ਚੁੱਕਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰ ਚੁੱਕਾ ਹੈ। ਉੱਠ ਵੰਜ ਵਟੌੜੜਿਆ ਤੈ ਕਿਆ ਚਿੱਤ ਲਾਇਆ। ਮਹਾਰਾਜ ਜੀ ਕਹਿੰਦੇ ਤੂੰ ਉੱਠ, ਤੂੰ ਸਮਝਣਾ ਕਰ, ਤੂੰ ਸੁਚੇਤ ਹੋ, ਤੂੰ ਉੱਠਣਾ ਕਰ। ਤੈ ਕਿਆ ਚਿੱਤ ਲਾਇਆ, ਤੂੰ ਕਿਹੜੇ ਪਾਸੇ ਆਪਣਾ ਚਿੱਤ ਜੋੜ ਲਿਆ, ਕਿਹੜੇ ਪਾਸੇ ਚਿੱਤ ਲਾਇਆ। ਤੇਰੀ ਘੜੀਆਂ, ਤੇਰੇ ਪਹਿਰ, ਤੇਰੇ ਮਿੰਟ ਸਕਿੰਟ, ਤੇਰੇ ਘੰਟੇ, ਤੇਰੇ ਦਿਨ ਲੰਘਦੇ ਜਾ ਰਹੇ ਹਨ। ਇਹ ਵਾਟ ਖਤਮ ਹੁੰਦੀ ਜਾ ਰਹੀ ਹੈ, ਤੂੰ ਕਿੱਥੇ ਆ ਕੇ ਫਸ ਗਿਆ। ਮਹਾਰਾਜ ਜੀ ਕਹਿੰਦੇ ਕਿਸ ਚੀਜ਼ਾਂ ਨਾਲ ਤੇਰਾ ਚਿੱਤ ਲੱਗ ਗਿਆ ਹੈ। ਮੋਹਲਤ ਪੁੰਨੜੀਆ ਕਿਤ ਕੂੜ ਲਭਾਇਆ। ਤੇ ਮਹਾਰਾਜ ਜੀ ਜਵਾਬ ਦੇ ਰਹੇ ਨੇ, ਕਹਿੰਦੇ ਤੇਰੀ ਮੋਹਲਤ ਜਿਹੜੀ ਹੈ ਪੁੰਨੀ ਜਾ ਰਹੀ ਹੈ। ਜਿਹੜੀ ਮੋਹਲਤ ਤੈਨੂੰ ਦੇ ਕੇ ਭੇਜਿਆ ਸੀ ਨਾ ਮਾਲਕ ਨੇ, ਉਹ ਠਾਕਰ ਨੇ ਮੋਹਲਤ ਦੇ ਕੇ ਭੇਜਿਆ, ਇੰਨੇ ਦਿਨਾਂ ਦੀ ਤੇਰੇ ਕੋਲ ਮੋਹਲਤ ਹੈ, ਇੰਨੇ ਸਵਾਸਾਂ ਦੀ ਮੋਹਲਤ ਹੈ, ਤੂੰ ਜਾ ਕੇ ਸਵਾਰ ਲੈ ਆਪਣਾ ਆਪ। ਜਿਵੇਂ ਕਿਤੇ ਵੀ ਕੋਈ ਟੈਸਟ ਦੇਈ ਨਾ ਪੇਪਰ ਤੇ ਉਹਦੇ 'ਚ ਟਾਈਮ ਦਿੱਤਾ ਜਾਂਦਾ, ਮੋਹਲਤ ਕਿ ਇੰਨਾ ਸਮਾਂ ਤੇਰੇ ਕੋਲ, ਇੰਨੇ ਵਿੱਚ ਵਿੱਚ ਤੂੰ ਕਰ ਲੈ। ਕਿਤੇ ਮੁਲਾਕਾਤ ਕਰਨ ਜਾਈਦਾ ਨਾ ਜੇਲ੍ਹ ਦੇ ਅੰਦਰ ਮੁਲਾਕਾਤ ਕਰਨ, ਉੱਥੇ ਮੋਹਲਤ ਦਿੱਤੀ ਜਾਂਦੀ ਹੈ 4-5 ਮਿੰਟ ਦੀ। ਉਸ ਤੋਂ ਬਾਅਦ ਆਵਾਜ਼ ਵੱਜ ਜਾਂਦੀ, ਚਲੋ ਭਾਈ ਬਾਹਰ।
ਇਸੇ ਤਰ੍ਹਾਂ ਹੀ ਮੋਹਲਤ ਦਿੰਦਾ ਮਹਾਰਾਜ ਜੀਵਾਂ ਨੂੰ, ਆਪਾਂ ਨੂੰ ਉਹਨੇ ਮੋਹਲਤ ਦੇ ਕੇ ਭੇਜਿਆ, ਸਮਾਂ ਦੇ ਕੇ, ਸਵਾਸਾਂ ਦਾ ਸਮਾਂ। ਤੇ ਮਹਾਰਾਜ ਜੀ ਕਹਿੰਦੇ ਤੂੰ ਖਤਮ ਕਰੀ ਜਾ ਰਿਹਾ। ਮੋਹਲਤ ਪੁੰਨਈਅੜਾ ਕਿਤ ਕੂੜ ਲੁਭਾਇਆ। ਕਹਿੰਦੇ ਮੋਹਲਤ ਤਾਂ ਤੇਰੀ ਬੀਤਦੀ ਜਾਂਦੀ ਹੈ, ਸਮਾਂ ਬੀਤਦਾ ਜਾਂਦਾ, ਤੂੰ ਕਿਤ ਲੁਭਾਇਆ। ਕਹਿੰਦੇ ਕਿਹੜੇ ਕੰਮ ਵਿੱਚ ਤੂੰ ਲੁਭਾਏਮਾਨ ਹੋਇਆ ਪਿਆ ਹੈ, ਕਿਹੜੇ ਕੰਮਾਂ ਵਿੱਚ ਤੂੰ ਫਸਿਆ ਪਿਆ ਹੈ। ਕੂੜੇ ਲੁਭਾਇਆ ਧੋ ਮਾਇਆ ਕਰੇ ਪਾਪ ਮਿੱਤਿਆ। ਤੇ ਮਹਾਰਾਜ ਜੀ ਕਹਿੰਦੇ ਕੂੜ ਦੇ ਨਾਲ, ਲੱਭ ਦੇ ਨਾਲ ਤੂੰ ਚਿੱਤ ਜੋੜਿਆ ਹੋਇਆ। ਇਹ ਸੰਸਾਰ ਦੇ ਵਿੱਚ ਜਿੰਨਾ ਤੂੰ ਚਿੱਤ ਜੋੜਿਆ ਹੈ ਕੂੜ ਹੈ। ਮਹਾਰਾਜ ਜੀ ਕਹਿੰਦੇ ਕੂੜੇ ਲੁਭਾਇਆ ਧੋ ਮਾਇਆ, ਮਾਇਆ ਦੇ ਵਿੱਚ ਤੂੰ ਭੱਜਿਆ ਫਿਰਦਾ, ਗਲਤਾਨ ਹੋਇਆ ਫਿਰਦਾ, ਕਰੇ ਪਾਪ ਮਿੱਤਿਆ। ਮਹਾਰਾਜ ਜੀ ਕਹਿੰਦੇ ਤੂੰ ਅਨੇਕਾਂ ਹੀ ਪਾਪ ਕਰਮ ਕਮਾਉਂਦਾ ਹੈ। ਤਨ ਭਸਮ ਢੇਰੀ ਜਮਹਿ ਹੇਰੀ ਕਾਲ ਬਪੜੇ ਜਿੱਤਿਆ। ਮਹਾਰਾਜ ਜੀ ਕਹਿੰਦੇ ਕਾਲ ਤੇਰਾ ਹੈ ਸਿਰ ਤੇ, ਕਹਿੰਦੇ ਤਨ ਜਿਹੜਾ ਤੇਰਾ ਭਸਮ ਹੋ ਜਾਣਾ, ਸਵਾਹ ਦੀ ਢੇਰੀ, ਮਿੱਟੀ ਦੀ ਢੇਰੀ ਬਣ ਜਾਣਾ। ਕਹਿੰਦੇ ਤੂੰ ਫਿਰ ਮਾਇਆ ਦੇ ਵਿੱਚ ਗਲਤਾਨ ਹੋਇਆ, ਪਾਪ ਕਮਾਈ ਜਾਂਦਾ ਹੈ। ਇਹ ਤਨ ਨੇ ਤੇਰੇ ਨੇ ਸਵਾਹ ਬਣ ਜਾਣਾ, ਮਿੱਟੀ ਦੀ ਢੇਰੀ ਬਣ ਜਾਂਦਾ। ਤਨ ਭਸਮ ਢੇਰੀ ਜੰਮੈ ਫੇਰੀ, ਜੰਮ ਦੀ ਫੇਰੀ ਉੱਤੇ ਲੱਗ ਰਹੀ ਹੈ ਸਿਰ ਤੇ। ਜੰਮ ਜਿਹੜਾ ਉਹ ਫੇਰੇ ਮਾਰਦਾ, ਗੇੜੇ ਮਾਰਦਾ। ਕਾਲ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਉੱਤੇ ਦੇਖਦਾ ਪਿਆ, ਗੇੜੇ ਮਾਰਦਾ ਪਿਆ ਕਿ ਕਦੋਂ ਇਹਦਾ ਸਮਾਂ ਆਏ, ਇਹਨੂੰ ਮੋਹਲਤ ਪੁੱਗੇ ਤੇ ਮੈਂ ਇਹਨੂੰ ਲੈ ਕੇ ਜਾਵਾਂ। ਮੋਹਲਤ ਪੁੰਨੀ ਤੇ ਮਹਾਰਾਜ ਜੀ ਕਹਿੰਦੇ ਫਿਰ ਜਾਣਾ ਪੈਣਾ। ਜਦੋਂ ਸੁਨੇਹਾ ਆ ਗਿਆ ਨਾ ਦਰਗਾਹ ਦਾ, ਚੱਲੋ ਸਤਾਵ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਫਿਰ ਜਦੋਂ ਫਰਮਾਨ ਆ ਗਿਆ, ਦਰਗਾਹ ਤੋਂ ਜਾਰੀ ਹੋ ਗਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਜਾਣਾ ਹੀ ਪੈਣਾ, ਫਿਰ ਤਾਂ ਉਹ ਜੰਮ ਨੇ ਥੋੜ੍ਹਾ ਛੱਡਣਾ, ਕਾਲ ਨੇ ਫੜ ਲੈਣਾ। ਤੇ ਮਹਾਰਾਜ ਜੀ ਕਹਿੰਦੇ ਕਾਲ ਬਪੜੇ ਜਿੱਤਿਆ, ਕਹਿੰਦੇ ਉਹ ਕਾਲ ਨੇ ਜਿੱਤ ਜਾਣਾ, ਤੂੰ ਹਾਰ ਜਾਣਾ। ਜਦੋਂ ਤੇਰੀ ਮੋਹਲਤ ਪੂਰੀ ਹੋ ਗਈ, ਤਨ ਭਸਮ ਬਣ ਜਾਣਾ, ਸਵਾਹ ਹੋ ਜਾਣਾ ਤੇ ਆਤਮਾ ਨੂੰ ਨੇ ਕੱਢ ਕੇ ਲੈ ਜਾਣਾ। ਮਾਲ ਜੋਬਨ ਛੋੜ ਵੈਸੀ ਰਹਿਓ ਪਹਿਨਣ ਖਾਣਿਆ। ਤੇ ਮਹਾਰਾਜ ਜੀ ਕਹਿੰਦੇ ਜੋ ਕੁਝ ਤੂੰ ਕਰਦਾ ਪਿਆ, ਮਾਲ ਜੋਬਨ ਛੋੜ ਵੈਸੀ। ਮਹਾਰਾਜ ਜੀ ਕਹਿੰਦੇ ਮਾਲ ਧਨ ਜਿਹੜਾ ਜੋਬਨ, ਇਹਨੂੰ ਛੱਡਣਾ ਪੈਣਾ, ਛੱਡ ਕੇ ਜਾਣਾ ਪੈਣਾ। ਇਹ ਜਵਾਨੀ ਵੀ ਛੱਡਣੀ ਪੈਣੀ, ਜਵਾਨੀ ਵੀ ਬੀਤ ਜਾਣੀ ਹੈ। ਤੇ ਕਹਿੰਦੇ ਮਾਲ ਧਨ ਜਿਹੜਾ ਹੈ ਇਹ ਖਤਮ ਹੋ ਜਾਣਾ, ਇੱਥੇ ਹੀ ਰਹਿ ਜਾਣਾ। ਵੇਸ ਰਹਿਓ ਪਹਿਨਣ ਖਾਣਾ। ਮਹਾਰਾਜ ਜੀ ਕਹਿੰਦੇ ਸਭ ਕੁਛ ਜੋ ਤੈਨੂੰ ਬਖਸ਼ਿਆ, ਤੇ ਮਹਾਰਾਜ ਜੀ ਕਹਿੰਦੇ ਉਹ ਇੱਕ ਦਿਨ ਖਤਮ ਹੋ ਜਾਣਾ। ਨਾਨਕ ਕਮਾਣਾ ਸੰਗ ਜੁਲਿਆ, ਨਾ ਜਾਏ ਕਿਰਤ ਮਟਾਇਆ।
ਤੇ ਅਖੀਰਲੇ ਪੰਕਤੀ ਵਿੱਚ ਮਹਾਰਾਜ ਜੀ ਬਚਨ ਕਰਦੇ, ਨਾਨਕ ਕਮਾਣਾ ਸੰਗ ਜੁਲਿਆ। ਮਹਾਰਾਜ ਜੀ ਕਹਿੰਦੇ ਜੋ ਤੂੰ ਇੱਥੇ ਕਮਾਏਗਾ ਤੈਨੂੰ ਨਾਲ ਲੈ ਕੇ ਜਾਣਾ ਪੈਣਾ। ਆਪ ਤਾਂ ਆਪਾਂ ਕਹਿੰਦੇ ਆ ਨਾ ਕਿ ਖਾਲੀ ਹੱਥ ਮਨੁੱਖ ਆਇਆ, ਖਾਲੀ ਹੱਥ ਚਲਾ ਗਿਆ, ਪਰ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਖਾਲੀ ਨਹੀਂ ਤੂੰ ਹੁੰਦਾ। ਜਦੋਂ ਪੈਦਾ ਹੋਣਾ ਉਦੋਂ ਕੀ ਲੈ ਕੇ ਉਹਨਾਂ ਨਾਲ, ਉਸ ਵੇਲੇ ਵੀ ਤੇਰੇ ਨਾਲ ਸਵਾਸਾਂ ਦਾ ਧਨ ਹੁੰਦਾ ਹੈ। ਜਦੋਂ ਸੰਸਾਰ ਤੇ ਹੁੰਨੇ ਅਸੀਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਤੂੰ ਖਾਲੀ ਨਹੀਂ ਹੁੰਦਾ, ਉਸ ਵੇਲੇ ਵੀ ਤੈਨੂੰ ਸਵਾਸਾਂ ਦਾ ਧਨ ਦੇ ਕੇ ਮਹਾਰਾਜ ਭੇਜਦਾ, ਜਾਂ ਖਰਚ ਕਰ ਤੇ ਕੁਛ ਖੱਟ ਕੇ ਕਮਾ ਕੇ ਲੈ ਕੇ ਆ। ਜਿਵੇਂ ਸੰਸਾਰੀ ਧਨ ਹੈ ਨਾ, ਤੇ ਉਹ ਖਰਚ ਕਰਦੇ ਆ ਤਾਂ ਕੁਝ ਕਮਾਉਂਦੇ ਆ। ਇਸੇ ਤਰ੍ਹਾਂ ਪ੍ਰਭੂ ਨੇ ਸਾਨੂੰ ਨਾ ਸਵਾਸਾਂ ਦਾ ਧਨ ਦੇ ਕੇ ਭੇਜਿਆ ਕਿ ਇਹਨਾਂ ਨੂੰ ਖਰਚ ਕਰਕੇ ਨਾਮ ਧਨ ਇਕੱਠਾ ਕਰ, ਸ਼ੁਭ ਅਮਲ ਇਕੱਠੇ ਕਰ। ਪਰ ਮਹਾਰਾਜ ਜੀ ਕਹਿੰਦੇ ਜੇ ਤੂੰ ਉਹ ਨਾ ਕੀਤਾ ਫਿਰ ਇੱਕ ਪੰਡ ਸਿਰ ਤੇ ਲੈ ਕੇ ਜਾਏਗਾ, ਔਗਣਾਂ ਦੀ ਪੰਡ ਤੇਰੇ ਨਾਲ ਜਾਏਗੀ, ਸਵਾਸ ਖਤਮ ਹੋਣਗੇ, ਇਹ ਖਰਚ ਖਤਮ ਹੋ ਜਾਵੇਗਾ ਤੇ ਔਗਣਾਂ ਦੀ ਪੰਡ ਇਕੱਠੀ ਹੋ ਜਾਵੇਗੀ। ਕਹਿੰਦੇ ਉਦੋਂ ਵੀ ਤੂੰ ਕੁਛ ਲੈ ਕੇ ਜਾਏਗਾ ਸੰਸਾਰ ਤੋਂ, ਉੱਥੇ ਜਵਾਬ ਦੇਣਾ ਪੈਣਾ। ਮਹਾਰਾਜ ਜੀ ਕਹਿੰਦੇ ਨਾਨਕ ਕਮਾਣਾ ਸੰਗ ਜੁਲਿਆ। ਮਹਾਰਾਜ ਜੀ ਕਹਿੰਦੇ ਉਹਨੇ ਸੰਗ ਜਾਣਾ, ਜੋ ਤੂੰ ਸੰਸਾਰ ਤੇ ਕਮਾਏਗਾ ਖੱਟੇਗਾ ਉਹ ਤੇਰੇ ਸੰਗ ਜਾਣਾ ਹੈ। ਨਹਿ ਜਾਏ ਕਿਰਤ ਮਿਟਾਇਆ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਦਾ ਕਿਰਤ ਤੂੰ ਕਰੇਗਾ ਕਮਾਏਗਾ ਉਹਨੂੰ ਕੋਈ ਮਿਟਾ ਨਹੀਂ ਸਕਦਾ, ਖੋਹ ਨਹੀਂ ਸਕਦਾ। ਉਹ ਤੈਨੂੰ ਸੁੱਖ ਜੇ ਬ੍ਰਹਮ ਆਨੰਦ ਦੀ ਪ੍ਰਾਪਤੀ ਕਰੇਗਾ ਤੇ ਨਾਮ ਧਨ ਨਾਲ ਜਾਏਗਾ, ਜੇ ਔਗਣ ਕਰੇਗਾ ਤੇ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਉਹਨਾਂ ਨੂੰ ਤੈਨੂੰ ਨਾਲ ਲੈ ਕੇ ਜਾਣਾ ਪੈਣਾ। ਤੇ ਬਚਨ ਕਰਦੇ ਹਨ ਮਹਾਰਾਜ ਜੀ, ਅਗਲਾ ਪਦ ਆਰੰਭ ਕਰਦੇ ਹਨ। ਫਾਥੁਰ ਮਿਰਗ ਜਿਵੇਂ ਪੇਖ ਰੈਣ ਚੰਦਰਾਇਨ। ਮਿਰਗ ਦੀ ਉਦਾਹਰਨ ਲੈਂਦੇ ਹਨ ਮਹਾਰਾਜ। ਫਾਥੁਰ ਮਿਰਗ ਜਿਵੇਂ ਪੇਖ ਰੈਣ ਚੰਦਾਇਨ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਮਿਰਗ ਫਸ ਜਾਂਦੀ ਨਾ ਜਾਲ 'ਚ, ਚੰਦੌਰੀ ਦੇਖ ਕੇ ਨਾ ਮਿਰਗ ਜਿਹੜੀ ਹੈ ਚਾਂਦਨੀ ਦੇਖ ਕੇ, ਚਾਨਣੀ ਰਾਤ ਹੁੰਦੀ ਹੈ ਜਦੋਂ ਮਿਰਗ, ਜਿਸ ਵੇਲੇ ਚਾਨਣੀ ਰਾਤ ਹੁੰਦੀ ਨਾ, ਚੰਦਰਮਾ ਪੂਰਾ ਹੁੰਦਾ, ਉਸ ਵੇਲੇ ਜਿਹੜੀ ਹਿਰਨ ਹੈ ਉਹ ਬੜਾ ਖੁਸ਼ ਹੁੰਦੀ ਹੈ। ਚੰਦਰਮਾ ਦੇ ਚਾਨਣ ਨੂੰ ਦੇਖ ਕੇ, ਚਾਨਣੀ ਰਾਤ ਨੂੰ ਉਹ ਚਾਂਦਨੀ ਨੂੰ ਦੇਖ ਕੇ ਭੱਜਦੀ ਹੈ, ਖੁਸ਼ ਹੁੰਦੀ ਹੈ, ਬੜਾ ਮਗਨ ਹੁੰਦੀ ਹੈ ਉਹ ਚਾਨਣ ਦੇ ਵਿੱਚ। ਇਸ ਚੀਜ਼ ਦਾ ਫਾਇਦਾ ਉਠਾਉਂਦੇ ਹਨ ਸ਼ਿਕਾਰੀ ਲੋਕ। ਮਹਾਰਾਜ ਜੀ ਕਹਿੰਦੇ ਇਸ ਚੀਜ਼ ਦਾ ਹੀ ਫਾਇਦਾ ਉਠਾਉਂਦੇ ਹਨ। ਫਾਥਰੋ ਮਿਰਗ ਜਿਵੇਂ ਪੇਖ ਰੈਣ ਚੰਦਾ, ਕਹਿੰਦੇ ਰੈਣ ਹਨੇਰੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਜਾਲ ਫੈਂਕਦੇ ਹਨ। ਕਹਿੰਦੇ ਹਨੇਰੀ ਰਾਤ ਵਿੱਚ ਇੱਕ ਚਿੱਟੀ ਚਾਦਰ ਲੈ ਕੇ ਨਾ, ਚਿੱਟਾ ਪਰਦਾ ਲੈ ਕੇ ਸ਼ਿਕਾਰੀ ਜਿਹੜੇ ਹਨ ਹਿਰਨਾਂ ਫੜਦੇ ਹਨ। ਕਹਿੰਦੇ ਉਹਦੇ ਥੱਲੇ ਦੀਵਾ ਬਾਲਦੇ ਹਨ, ਕੋਈ ਬੱਤੀ ਬਾਲਦੇ ਹਨ। ਉਹ ਬੱਤੀ ਬਾਲ ਕੇ ਉਹ ਚਿੱਟਾ ਚਿੱਟਾ ਚਾਨਣ ਦੇਖ ਕੇ ਉਹ ਚਾਨਣੀ ਰਾਤ ਦਾ ਭੁਲੇਖਾ ਪਾਉਂਦੇ ਹਨ। ਜਿਹੜੀ ਹਿਰਨ ਹੈ ਨਾ ਉਹ ਭੱਜੀ ਜਾਂਦੀ ਹੈ ਚਾਨਣ ਦੇਖ ਕੇ।
ਭੱਜੀ ਜਾਂਦੀ ਹੈ, ਉਹ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦੀ ਹੈ, ਉਹ ਦੁੱਖ ਪਾਉਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਅਸੀਂ ਵੀ, ਸਾਡੇ ਤੇ ਵੀ ਜਾਲ ਫੈਂਕਿਆ ਹੋਇਆ ਸੰਸਾਰ ਦੇ ਵਿੱਚ ਮਾਇਆ ਨੇ। ਕਹਿੰਦੇ ਇੱਕ ਹਿਰਨ ਦੀ ਤਰ੍ਹਾਂ ਅਸੀਂ ਵੀ ਸੁੱਖ ਪਾਣ ਦੇ ਦੁੱਖਾਂ ਵਿੱਚ ਫਸ ਜਾਂਦੇ ਹਾਂ। ਜਿਵੇਂ ਇੱਕ ਹਿਰਨ ਜਿਹੜੀ ਆ ਉਹ ਆਨੰਦ ਮਾਣਦੀ ਹੈ, ਸੁੱਖ ਮਾਣਦੀ ਹੈ। ਹਾਥੋ ਮਿਰਗ ਜਿਵੇਂ ਪੇਖ ਰੈਣ ਚੰਦਾਰਾਇਨ। ਮਹਾਰਾਜ ਜੀ ਕਹਿੰਦੇ ਜਿਵੇਂ ਚੰਦਰਮਾ ਦੀ ਚਾਂਦਨੀ ਨੂੰ ਦੇਖ ਕੇ ਹਿਰਨ ਜਿਹੜੀ ਹੈ ਉਹ ਮਗਨ ਹੋ ਜਾਂਦੀ ਹੈ, ਉਹਦੇ ਵਿੱਚ ਖੁੱਭ ਜਾਂਦੇ ਨੇ ਉਹਦੇ ਨੈਣ, ਤੇ ਮਹਾਰਾਜ ਜੀ ਕਹਿੰਦੇ ਉਹ ਫਸ ਜਾਂਦੀ ਹੈ। ਸੁੱਖ ਦੁੱਖ, ਮਹਾਰਾਜ ਜੀ ਕਹਿੰਦੇ ਸੁਖ ਹੈ ਦੁੱਖ ਭਏ ਨਿਤ ਪਾਕ ਕਮਾਇਨ। ਫਿਰ ਉਹ ਦੇਖੋ ਪਹਿਲੋਂ ਸੁੱਖ ਮਾਣਦੀ ਹੈ ਤੇ ਉਹ ਸੁੱਖ ਹੀ ਦੁੱਖ ਦਾ ਰੂਪ ਧਾਰਨ ਕਰ ਲੈਂਦਾ। ਫਿਰ ਉਹੀ ਜਿਹੜਾ ਹੈ ਸ਼ਿਕਾਰੀ ਉਹਨੂੰ ਵੱਢ ਦਿੰਦਾ ਹੈ, ਖਤਮ ਕਰ ਦਿੰਦਾ ਹੈ, ਉਹੀ ਫਿਰ ਦੁੱਖ ਪਾਉਂਦੀ ਹੈ। ਸੁੱਖ ਲੱਭਦੀ ਹੈ ਨਾ ਉਹ ਸੂਰਜ ਦੀ ਸ਼ਾਨ ਦੇ ਵਿੱਚ, ਸੂਰਜ ਦੀ ਰੋਸ਼ਨੀ ਦੇ ਵਿੱਚ ਉਹ ਆਨੰਦ ਮਾਣਦੀ ਮਾਣਦੀ ਦੁਖੀ ਹੋ ਜਾਂਦੀ ਹੈ। ਇਸੇ ਤਰ੍ਹਾਂ ਅਸੀਂ ਸੰਸਾਰੀ ਮੋਹ ਦੇ ਵਿੱਚ ਫਸੇ। ਪਾਤਸ਼ਾਹ ਜੀ ਕਹਿੰਦੇ ਅਸੀਂ ਸੁੱਖ ਲੱਭਦੇ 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 ਹਿਰਨ ਦੀ ਤਰ੍ਹਾਂ ਇਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਦੁੱਖਾਂ ਵਿੱਚ ਫਸ ਜਾਂਦੇ ਹਾਂ। ਸੁੱਖ ਸਾਨੂੰ ਲੱਭਦਾ ਨਹੀਂ, ਦੁੱਖ ਪਾਣਾ ਪੈਂਦਾ। ਨਿਤ ਪਾਪ ਕਮਾਇਨ। ਮਹਾਰਾਜ ਜੀ ਕਹਿੰਦੇ ਪਸੀਤਾ ਪ੍ਰਤੀ ਅਸੀਂ ਪਾਪ ਕਮਾਉਂਦੇ ਰਹਿੰਦੇ ਹਾਂ। ਪਾਪਾਂ ਕਮਾਣੇ ਛੱਡੇ ਨਾਹੀ, ਲੈ ਚੱਲੇ ਘਤ ਗਲਾਵਿਆ। ਤੇ ਮਹਾਰਾਜ ਜੀ ਕਹਿੰਦੇ ਉਹਨੇ ਗਲਾਮਾ ਪਾ ਕੇ ਲੈ ਜਾਣਾ, ਫਾਹੀ ਪਾ ਕੇ ਲੈ ਜਾਣਾ। ਜਿਹੜੇ ਪਾਪ ਮਹਾਰਾਜ ਜੀ ਕਹਿੰਦੇ ਕਮਾਉਂਦੇ ਆ, ਪਾਪਾਂ ਲੋਭ ਹੰਕਾਰ। ਮਹਾਰਾਜ ਜੀ ਕਹਿੰਦੇ ਪਾਪਾਂ ਕਮਾਣੇ ਛੱਡੇ ਨਾਹੀ। ਕਹਿੰਦੇ ਪਾਪ ਕਰਨੇ ਤਾਂ ਛੱਡਦਾ ਨਹੀਂ। ਹੇ ਜੀਵ, ਹੇ ਮਨੁੱਖ, ਤੂੰ ਪਾਪ ਕਰਮ ਕਰਨੇ ਛੱਡਦਾ ਨਹੀਂ, ਇੱਕ ਦਿਨ ਆ ਜਾਣਾ ਚੱਲੇ ਘੱਤ ਗਲਾਵਿਆ। ਗਲਾਵਾ ਕਹਿੰਦੇ ਹਨ ਫਾਂਸੀ ਨੂੰ। ਇੱਕ ਰੱਸੇ ਦਾ ਮੋੜ ਪਾ ਕੇ ਗਲਾਵਾ ਬਣਾਇਆ ਜਾਂਦਾ। ਜਦੋਂ ਕਿਸੇ ਨੂੰ ਫਾਂਸੀ ਦਿੰਦੇ ਆ ਨਾ, ਫਾਹਾ ਦਿੰਦੇ ਹਨ, ਉਹ ਗਲਾਵਾ ਰੱਸੇ ਦਾ ਬਣਾ ਕੇ ਗੰਢ ਪਾ ਕੇ ਉਹਨੂੰ ਗਲ ਵਿੱਚ ਪਾ ਦਿੰਦੇ ਹਨ। ਉਹ ਗਲਾਵਾ ਖਿੱਚਦੇ ਹਨ ਤੇ ਫਾਂਸੀ ਹੋ ਜਾਂਦਾ, ਮਨੁੱਖ ਮਰ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਜਮ ਨੇ ਗਲਾਵਾ ਬਣਾਇਆ ਹੋਇਆ। ਮਹਾਰਾਜ ਜੀ ਕਹਿੰਦੇ ਜਦੋਂ ਜਾਏਗਾ ਪਾਪ ਕਮਾਉਂਦਾ ਹੋਇਆ, ਕਹਿੰਦੇ ਚੱਲੇ ਘੱਤ ਗਲਾਵਿਆਂ, ਕਹਿੰਦੇ ਉਹਨੇ ਗਲਾਵਾ ਪਾ ਲੈਣਾ ਗਲ ਦੇ ਵਿੱਚ ਤੇ ਉਹ ਫਾਹੀ ਦੇ ਵਿੱਚ ਤੈਨੂੰ ਫਸਣਾ ਪੈਣਾ। ਹਰ ਚੰਦੌਰੀ ਦੇਖ ਮੁੱਠਾ ਕੂੜ ਸੇਜਾ ਰਾਵਿਆ। ਤੇ ਮਹਾਰਾਜ ਜੀ ਕਹਿੰਦੇ ਇਸ ਚੰਦਾਵਣੀ ਨੂੰ ਦੇਖ ਕੇ, ਇਹ ਚਾਂਦਨੀ ਨੂੰ ਦੇਖ ਕੇ ਮਹਾਰਾਜ ਜੀ ਕਹਿੰਦੇ ਮੁੱਠਾ, ਤੈਨੂੰ ਇਹ ਮਿੱਠਾ ਰਸ ਜਿਹੜਾ ਸੀ ਉਹਦੇ ਵਿੱਚ ਤੂੰ ਫਸ ਗਿਆ। ਕੂੜ ਸੇਜਾ ਰਾਵਿਆ, ਕਹਿੰਦੇ ਕੂੜ ਦੀ ਸੇਜ ਸੀ ਪਰ ਤੈਨੂੰ ਮਿੱਠੀ ਲੱਗੀ, ਤੂੰ ਇਹਦੇ ਵਿੱਚ ਫਸ ਗਿਆ, ਨਿਕਲ ਨਹੀਂ ਪਾਇਆ। ਲਬ ਲੋਭ ਹੰਕਾਰ ਮਾਤਾ ਗਰਭ ਭਇਆ ਸਮਾਇਆ।
ਤੇ ਕਹਿੰਦੇ ਲਬ ਤੇ ਲੋਭ ਦੇ ਵਿੱਚ, ਹੰਕਾਰ ਦੇ ਵਿੱਚ ਤੇਰੀ ਮੱਤ ਜਿਹੜੀ ਸੀ ਮਾਰੀ ਗਈ, ਮੱਤ ਭ੍ਰਿਸ਼ਟ ਹੋ ਗਈ। ਲਬ ਕਰਦਾ ਰਿਹਾ, ਲੋਭ ਕਰਦਾ ਰਿਹਾ। ਤੇ ਮਹਾਰਾਜ ਜੀ ਕਹਿੰਦੇ ਹੰਕਾਰ ਮਾਤਾ ਗਰਭ, ਗਰਭ ਕਹਿੰਦੇ ਨੇ ਹੰਕਾਰ ਨੂੰ। ਦੋ ਤਰ੍ਹਾਂ ਲਫ਼ਜ਼ ਆਇਆ ਬਾਣੀ ਦੇ ਵਿੱਚ। ਇੱਕ ਗਰਭ ਹੁੰਦਾ ਗੱਗਾ ਬੱਬਾ ਨੂੰ ਸਿਹਾਰੀ, ਇੱਕ ਗੱਗਾ ਰਾਰਾ ਭੱਬੇ ਨੂੰ ਸਿਹਾਰੀ ਪੈਂਦਾ, ਉੱਥੇ ਅਰਥ ਬਣਦਾ ਮਾਂ ਦਾ ਗਰਭ। ਇੱਕ ਨਾਮ ਦੇ ਇੱਕ ਅਕਸ਼ਰ ਦੇ ਨਾਲ ਅਰਥ ਚੇਂਜ ਹੋ ਜਾਂਦਾ। ਇੱਥੇ ਗਰਭ ਗਿਆ ਹੰਕਾਰ ਨੂੰ। ਦੋ ਇਹ ਲਫ਼ਜ਼ਾਂ ਦੇ ਦੋ ਅਰਥ ਬਣਦੇ ਹਨ ਇੱਕ ਅਕਸ਼ਰ ਬਦਲਣ ਦੇ ਨਾਲ। ਇਹ ਧਿਆਨ ਰੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਗਰਭ ਇੱਥੇ ਹੰਕਾਰ ਨੂੰ ਕਿਹਾ ਹੈ, ਬੱਬੇ ਦੇ ਨਾਲ ਹੈ। ਜਿੱਥੇ ਬੱਬਾ ਗੱਗਾ ਰਾਰਾ ਭੱਬੇ ਦੇ ਨਾਲ ਹੁੰਦਾ, ਉੱਥੇ ਗਰਭ ਮਾਂ ਦੇ ਗਰਭ ਨੂੰ ਕਿਹਾ ਜਾਂਦਾ। ਇਹ ਲਫ਼ਜ਼ਾਂ ਦਾ ਅੰਤਰ ਹੁੰਦਾ। ਇਸ ਤਰ੍ਹਾਂ ਬਾਣੀ ਦਾ ਲਫ਼ਜ਼ਾਂ ਦਾ ਅਰਥਾਂ ਦਾ ਅੰਤਰ ਬਣ ਜਾਂਦਾ, ਭਾਵ ਕਿ ਅਰਥ ਚੇਂਜ ਹੋ ਜਾਂਦੇ ਹਨ। ਜਦੋਂ ਆਪਾਂ ਨੂੰ ਬੇਸਮਝੀ ਹੁੰਦੀ ਹੈ ਕਈ ਲਫ਼ਜ਼ਾਂ ਦੀ, ਤੇ ਉੱਥੇ ਆਪਾਂ ਗਲਤ ਬੋਲ ਜਾਂਦੇ ਹਾਂ। ਇੱਕ ਲਫ਼ਜ਼, ਇੱਕ ਅਕਸ਼ਰ ਗਲਤ ਬੋਲਣ ਦੇ ਨਾਲ ਅਰਥ ਚੇਂਜ ਹੋ ਜਾਂਦਾ ਹੈ। ਕਿਉਂਕਿ ਇਸ ਕਰਕੇ ਕਹਿੰਦੇ ਆ ਵੀ ਸੰਥਿਆ ਭਲੇ ਪੁਰਸ਼ ਤੋਂ ਕਿਸੋਂ ਪੁੱਛਿਆ ਜਾਵੇ, ਅਰਥਾਂ ਦਾ ਪਤਾ ਹੋਣਾ ਚਾਹੀਦਾ, ਬਾਣੀ ਸਮਝ ਕੇ ਪੜ੍ਹੀ ਜਾਵੇ ਤਾਂ ਕਿ ਇਹਦਾ ਅਰਥ ਨਾ ਚੇਂਜ ਹੋਵੇ। ਇੱਥੇ ਗਰਭ ਕਿਹਾ ਹੈ ਕਿ ਹੰਕਾਰ ਨੂੰ। ਮਹਾਰਾਜ ਜੀ ਕਹਿੰਦੇ ਲਬ ਲੋਭ ਹੰਕਾਰ ਮਾਤਾ ਗਰਭ ਭਇਆ ਸਮਾਇਆ। ਮਹਾਰਾਜ ਜੀ ਕਹਿੰਦੇ ਹੰਕਾਰ ਦੇ ਵਿੱਚ ਤੂੰ ਲਿਬੜਿਆ ਪਿਆ। ਕਹਿੰਦੇ ਹੰਕਾਰ ਹਉਮੈ ਦੇ ਵਿੱਚ, ਕਹਿੰਦੇ ਮਾਤਾ, ਮਾਤਾ ਤੋਂ ਭਾਵ ਕੀ, ਤੂੰ ਲਿਬੜਿਆ ਪਿਆ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਭਇਆ ਸਮਾਇਆ। ਨਾਨਕ ਮਿਰਗ ਗਿਆਨ ਬਿਨਸੈ ਨਾ ਮਿਟੇ ਆਵਣ ਜਾਇਆ। ਮਹਾਰਾਜ ਜੀ ਕਹਿੰਦੇ ਫਿਰ ਆਵਣ ਜਾਣ ਕਿੱਥੋਂ ਮਿਟਣਾ ਸੀ? ਨਾਨਕ ਮਿਰਗ ਅਗਿਆਨ ਬਿਨਸੇ। ਮਹਾਰਾਜ ਜੀ ਕਹਿੰਦੇ ਇਹ ਗਿਆਨ ਦੇ ਵਿੱਚ, ਅਗਿਆਨਤਾ ਦੇ ਵਿੱਚ ਤੂੰ ਸਾਰਾ ਕੁਛ ਮਿਟਾ ਬੈਠਦਾ, ਅਗਿਆਨਤਾ ਵਿੱਚ ਫਸਿਆ ਹੋਇਆ, ਨਾ ਮਿਟੇ ਆਵਣ ਜਾਣਿਆ। ਮਹਾਰਾਜ ਜੀ ਕਹਿੰਦੇ ਫਿਰ ਆਵਣ ਜਾਣਾ ਕਿੱਥੋਂ ਮਿਟੇਗਾ? ਕਹਿੰਦੇ ਜੇ ਅਗਿਆਨਤਾ ਦੇ ਅੰਧੇਰੇ ਵਿੱਚ ਹੀ ਫਸ ਕੇ ਸੰਸਾਰ ਤੋਂ ਚਲਾ ਗਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਆਵਣ ਜਾਣ ਬਣਿਆ ਰਹਿਣਾ, ਇਹਨੂੰ ਕੋਈ ਮੇਟ ਨਹੀਂ ਸਕਦਾ। ਦੀ ਵਿਚਾਰ ਹੈ। ਸਤਿਗੁਰੂ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਪਾਤਸ਼ਾਹ ਜੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਬਚਨ ਕਰਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।